ਇਸ ਸਾਲ ਝੋਨੇ ਦੇ ਝਾੜ ਤਾਂ ਕਿਤੇ ਚੰਗੇ ਨਹੀਂ ਹੈਗੇ। ਕੁੱਲ ਮਿਲਾ ਕੇ ਜਿੰਨੀ ਕੁ ਰਿਪੋਰਟ ਆ ਰਹੀ ਹੈ, 15 ਤੋਂ ਲੈ ਕੇ 25 ਮਣ ਤੱਕ ਦਾ ਅਲੱਗ-ਅਲੱਗ ਜਗ੍ਹਾ ਤੇ ਝਾੜ ਦਾ ਕਿਸਾਨ ਨੂੰ ਨੁਕਸਾਨ ਹੋਇਆ ਹੈ। ਉਹਦੇ ਕਈ ਸਾਰੇ ਕਾਰਨ ਰਹੇ ਹੈ। ਕੋਈ ਗੱਲ ਨਹੀਂ, ਜਿਹੜਾ ਹੈਗਾ ਸਾਰਾ ਡਾਟਾ ਆ ਲੈਣ ਦਿਓ, ਫਿਰ ਆਪਾਂ ਖੁੱਲ੍ਹ ਕੇ ਸਾਰਿਆਂ ਦੀ ਚਰਚਾ ਕਰਾਂਗੇ, ਤੁਹਾਡੀ ਰਾਏ ਵੀ ਉਹ 'ਚ ਲਈ ਜਾਏਗੀ, ਕੀ ਕਾਰਨ ਸੀ, ਕਿਵੇਂ ਰਿਹਾ। ਪਰੰਤੂ ਇਸ ਸਮੇਂ ਕਿਉਂਕਿ ਅਸੀਂ ਕਣਕ ਦੀ ਬਿਜਾਈ ਕਰਨੀ ਹੈ ਤੇ ਨਾਲ ਦੀ ਨਾਲ ਕਣਕ ਦੇ ਬੀਜ ਦੀ ਖਰੀਦੋ ਫਰੋਖਤ ਸ਼ੁਰੂ ਹੋ ਗਈ ਹੈ। ਹੁਣ ਇੱਕ ਚੀਜ਼ ਦਾ ਧਿਆਨ ਕਰਿਓ, ਜੋ ਆਪਾਂ ਇੱਕ ਗੱਲ ਹਮੇਸ਼ਾ ਕਰਦੇ ਹੁੰਦੇ ਹਾਂ ਕਿ ਜਿਹੜੀ ਫਸਲ ਹੈਗੀ ਹੈ ਮੁੱਖ ਤੌਰ ਤੇ ਉਹ ਮੌਸਮ ਦੇ ਨਾਲ ਚੱਲਣੀ ਹੈ। ਜੇ ਮੌਸਮ ਚੰਗਾ ਹੈ ਤੇ ਤੁਹਾਡੀ 3086 ਵੀ ਜਿਹੜਾ ਹੈਗਾ ਬੱਲੇ ਬੱਲੇ ਕਰਾ ਦੂਗੀ। ਜੇ ਗਰਮੀ ਪੈ ਗਈ ਅਖੀਰ ਤੇ ਆ ਕੇ ਤਾਂ 3086 ਨੇ ਪੱਲੇ ਕੁਛ ਨਹੀਂ ਪਾਉਣਾ, ਪਤਾ ਨਹੀਂ ਕਿਹੜੀ ਨੇ ਅੱਗੇ ਜਾਣਾ, ਕਿਹੜੀ ਨੇ ਪਿੱਛੇ ਜਾਣਾ, ਉਸ ਸਮੇਂ ਪਤਾ ਲੱਗੇਗਾ। ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਸੀਗਾ, ਬੇਨਤੀ ਕੀਤੀ ਗਈ ਸੀ ਕਿ ਬਹੁਤ ਸਾਰੇ ਲੋਕ ਗੁੰਮਰਾਹ ਕਰ ਰਹੇ ਆ ਕਿ ਆਹ ਵੈਰਾਈਟੀ ਇੰਨੇ ਮਣ 40 ਕੁਆਂਟਲ ਨਿਕਲੂਗੀ, ਆਹ 45 ਕੁਆਂਟਲ ਨਿਕਲੇਗੀ, ਪਰੰਤੂ ਅਖੀਰ ਤੇ ਕੀ ਨਿਕਲਿਆ? 22 ਕੁਆਂਟਲ, 24 ਕੁਆਂਟਲ, 26 ਕੁਆਂਟਲ, 30 ਕੁਆਂਟਲ। ਕੀ ਹਾਲਾਤ ਬਣ ਗਏ ਤੁਸੀਂ ਸਾਰੇ ਜਾਣਦੇ ਹੋ ਨਾ। ਹੁਣ ਕਣਕ ਦੇ ਵਿੱਚ ਨਾ ਇਹੀ ਹੋਵੇ, ਮਸ਼ਹੂਰੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਪੋਟੈਂਸ਼ੀਅਲ ਯੀਲਡ ਦੱਸੀ ਜਾਊਗੀ। ਪੋਟੈਂਸ਼ੀਅਲ ਯੀਲਡ ਮਤਲਬ ਵੱਧ ਤੋਂ ਵੱਧ ਝਾੜ, ਜਦੋਂ ਕਿ ਔਸਤ ਝਾੜ ਦੀ ਗੱਲ ਨਹੀਂ ਕਰਨੀ ਕਿਸੇ ਨੇ। ਤੇ ਜੇ ਝਾੜ ਆ ਗਿਆ ਤਾਂ ਮੇਰੇ ਕਹੇ ਅਨੁਸਾਰ ਆ ਗਿਆ, ਜੇ ਝਾੜ ਮਰ ਗਿਆ ਮੌਸਮ ਕਰਕੇ ਮਰ ਗਿਆ, ਆਪਾਂ ਤਾਂ ਬਰੀ ਬਰੀ ਹੈ। ਤਾਂ ਐਸ ਕਰਕੇ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਗਲਤੀ ਨਾ ਕਰੀਏ। ਜਿਹੜੀ ਕਿਸਮ ਹੈ ਤੁਸੀਂ ਪਿਛਲੇ 2-3 ਸਾਲ ਤੋਂ ਆਪਦੇ ਖੇਤਾਂ ਦੇ ਵਿੱਚ ਲਾ ਰਹੇ ਹੋ, ਉਹਨਾਂ ਕਿਸਮਾਂ ਦੇ ਵਿੱਚੋਂ ਹੀ ਆਪਦੇ ਖੇਤ ਵਾਸਤੇ ਕੋਈ ਇੱਕ ਕਿਸਮ ਦੀ ਸਿਲੈਕਸ਼ਨ ਕਰੋ। ਤੁਹਾਨੂੰ ਪਤਾ ਹੈ ਕਿ ਤੁਸੀਂ 327, 187, 222, 826, 872, 370, 371, 372, 3386, 3385, ਜੋ ਵੀ ਕੋਈ ਕਿਸਮ ਤੁਸੀਂ ਆਪਣੇ ਖੇਤ 'ਚ ਲਾ ਰਹੇ ਹੋ, ਪਿਛਲੇ 2-3 ਸਾਲ 'ਚ ਉਹਨੇ ਤੁਹਾਨੂੰ ਕੀ ਦਿੱਤਾ, ਉਸੇ ਆਧਾਰ ਤੇ ਦੇਖ ਕੇ ਕਿਸਮਾਂ ਦੀ ਚੋਣ ਕਰੋ। ਹਾਂ, ਨਵੀਂ ਕਿਸਮ ਤੁਸੀਂ ਲਾਉਣੀ ਹੈ, ਲਾ ਲਓ, ਕੋਈ 4 ਕਨਾਲਾਂ ਲਾ ਲਓ, 2 ਕਨਾਲਾਂ ਲਾ ਲਓ, ਕਿੱਲਾ ਲਾ ਲਓ, ਪਰੰਤੂ ਇਹ ਨਹੀਂ ਹੈਗਾ ਕਿ ਮੇਰੇ ਵਰਗੇ ਦੇ ਪਿੱਛੇ ਲੱਗ ਕੇ ਤੁਸੀਂ ਸਾਰੇ ਸਾਰੀ ਨਵੀਂ ਕਿਸਮ ਲਾ ਦਿਓ ਤੇ ਮੁੜ ਕੇ ਜਿਹੜਾ ਹੈਗਾ ਝਾੜ ਨਾ ਹੋਵੇ, ਮੁੜ ਕੇ ਮੈਂ ਕੌਣ ਤੇ ਤੁਸੀਂ ਕੌਣ। ਇਸ ਕਰਕੇ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਮੁੱਖ ਤੌਰ ਤੇ ਉਹੀ ਕਿਸਮਾਂ ਦੀ ਚੋਣ ਕਰੋ ਜਿਹੜੀਆਂ ਤੁਹਾਡੇ ਖੇਤਾਂ ਦੇ ਵਿੱਚ, ਤੁਹਾਡੇ ਖਿੱਤੇ ਦੇ ਵਿੱਚ ਝਾੜ ਵੱਧ ਦੇ ਰਹੀਆਂ। ਜਦੋਂ ਹੁਣ ਅਸੀਂ ਝਾੜ ਦੀ ਗੱਲ ਕਰਦੇ ਹਾਂ, ਵੀਡੀਓ ਪੈਂਦੀ ਹੈ, ਪੋਸਟ ਪੈਂਦੀ ਹੈ, ਕਿੱਥੇ ਵੀ ਕਿੰਨਾ ਝਾੜ ਰਿਹਾ, ਤਾਂ ਗੱਲ ਆਉਂਦੀ ਕੋਈ ਕਹਿੰਦਾ ਮੇਰਾ ਜੀ 80 ਮਣ, ਮੇਰਾ 82 ਮਣ, ਮੇਰਾ 84 ਮਣ, ਮੇਰਾ 85 ਮਣ। ਉਹਦੇ ਵਿੱਚ ਇਹ ਵੀ ਦੇਖਿਆ ਕਰੋ ਕਿ ਕਿਹੜੇ ਜ਼ਿਲ੍ਹੇ ਝਾੜ ਰਿਹਾ ਹੈ। ਐਤਕੀਂ ਦੇਖਣ 'ਚ ਆਇਆ, ਹੁਣ ਤੁਸੀਂ 131 ਦੀ ਗੱਲ ਲੈ ਲਓ, 131 ਝੋਨਾ ਫਿਰੋਜ਼ਪੁਰ ਵਾਲੇ ਤਾਂ ਕਹੀ ਜਾਂਦੇ ਬੱਲੇ ਬੱਲੇ ਹੋ ਗਈ ਹੈ, ਤੇ ਪਟਿਆਲੇ ਵਾਲੇ ਕਹੀ ਜਾਂਦੇ ਕਿ ਇਸ ਤੋਂ ਮਾੜਾ ਝੋਨਾ ਕੋਈ ਨਹੀਂ, ਫਿਰ ਕੀ ਕਵਾਂਗੇ ਅਸੀਂ? ਤਾਂ ਇਹ ਚੀਜ਼ ਦੇਖੋ ਕਿ ਕਿਹੜੇ ਏਰੀਏ ਦੇ ਵਿੱਚ ਕਿਹੜੀ ਵੈਰਾਈਟੀ ਕਾਮਯਾਬ ਹੈ, ਉਸ ਹਿਸਾਬ ਦੇ ਨਾਲ। ਤੇ ਇਹਦਾ ਸੌਖਾ ਤਰੀਕਾ ਕੀ ਹੈ? ਇਹੀ ਹੈ ਕਿ ਜਿਹੜੀ ਚੀਜ਼ ਆਪਾਂ ਪਿਛਲੇ 2-3 ਸਾਲ ਤੋਂ ਆਪਦੇ ਖੇਤਾਂ 'ਚ ਲਾ ਰਹੇ ਹਾਂ, ਉਸੇ ਵੱਲ ਹੀ ਚੱਲੀਏ, ਨਵੀਂ ਕਿਸਮ ਆਪਾਂ ਏਰੀਆ ਘੱਟ ਦਈਏ। ਸੋਸ਼ਲ ਮੀਡੀਆ ਤੇ ਹੋ ਰਹੇ ਪ੍ਰਚਾਰ ਦੇ ਪਿੱਛੇ ਲੱਗ ਕੇ ਆਪਾਂ ਜਿਹੜਾ ਹੈਗਾ ਉਹ ਨਾ ਘੁੰਮੀਏ, ਕਿਉਂਕਿ ਇੱਥੇ ਜੋ ਕਿ ਤੁਹਾਨੂੰ ਝਾੜ ਦੱਸੇ ਆ ਰਹੇ ਉਹ ਪੋਟੈਂਸ਼ੀਅਲ ਯੀਲਡ ਹੁੰਦੀ ਹੈ, ਨਾ ਕਿ ਉਹ ਜਿਹੜੀ ਐਵਰੇਜ ਯੀਲਡ ਹੁੰਦੀ ਹੈ। ਤੇ ਪੋਟੈਂਸ਼ੀਅਲ ਝਾੜ ਜਿਹੜਾ ਹੈਗਾ ਹਰ ਸਾਲ ਨਹੀਂ ਆਉਂਦਾ ਹੁੰਦਾ। ਭਾਵੇਂ ਕਿ ਕਣਕ ਦੇ ਲਈ ਮਾਹੌਲ ਸੁਖਾਵਾਂ ਲੱਗ ਰਿਹਾ, ਕਣਕ ਦੇ ਝਾੜ ਚੰਗੇ ਰਹਿਣਗੇ, ਸੰਭਾਵਨਾ ਬਣੀ ਹੋਈ ਹੈ, ਪਰੰਤੂ ਪਤਾ ਤਾਂ ਰੱਬ ਨੂੰ ਹੀ ਹੈ। ਇਸ ਕਰਕੇ ਧਿਆਨ ਦੇ ਨਾਲ ਕਿਸਮਾਂ ਦੀ ਚੋਣ ਕਰਿਓ ਜੀ।